ਅੱਜ ਅਸੀਂ ਪਹੁੰਚੇ ਹਾਂ ਉਸ ਪਵਿੱਤਰ ਸਥਾਨ ਤੇ ਜਿਸ ਦਾ ਨਾਮ ਹੈ ਗੁਰਦੁਆਰਾ ਬਾਬਾ ਭੂਮੀਆ ਜੀ। ਕਿਹਾ ਜਾਂਦਾ ਹੈ ਕਿ ਇਸ ਦਾ ਇਤਿਹਾਸ ਬਹੁਤ ਹੀ ਪੁਰਾਤਨ ਸਮੇਂ ਦੇ ਨਾਲ ਹੈ। ਇਹ ਗੁਰਦੁਆਰਾ ਬਾਬਾ ਭੂਮੀਆ ਜੰਡਿਆਲਾ ਮੰਜਕੀ ਦੇ ਵਿੱਚ ਪੈਂਦਾ ਹੈ ਤੇ ਹਰ ਸੋਮਵਾਰ ਇਸ ਗੁਰਦੁਆਰੇ ਦੇ ਵਿੱਚ ਦੂਰੋਂ ਦਰਾੜੋਂ ਸੰਗਤਾਂ ਆ ਕੇ ਗੁਰੂ ਘਰ ਦੇ ਵਿੱਚ ਮੱਥਾ ਟੇਕਦੀਆਂ ਨੇ। ਇਸ ਕਰਕੇ ਇਸ ਦਾ ਪੁਰਾਤਨ ਇਤਿਹਾਸ ਜਾਣਨ ਦੇ ਲਈ ਤੇ ਤੁਹਾਨੂੰ ਸਭਨਾਂ ਨੂੰ ਦੱਸਣ ਲਈ ਅਸੀਂ ਪਹੁੰਚੇ ਹਾਂ ਗੁਰਦੁਆਰਾ ਬਾਬਾ ਭੂਮੀਆ ਜੀ ਦੇ, ਜੋ ਕਿ ਜੰਡਿਆਲਾ ਮੰਜਕੀ ਦੇ ਵਿੱਚ ਹੈ। ਤਾਂ ਦੇਰ ਨਹੀਂ ਕਰਦੇ ਹਾਂ, ਜਾਣਦੇ ਹਾਂ ਇਸ ਦੇ ਇਤਿਹਾਸ ਦੇ ਬਾਰੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੀਰਤੀ ਤੇ ਅੱਜ ਅਸੀਂ ਆਏ ਹਾਂ ਗੁਰਦੁਆਰਾ ਬਾਬਾ ਭੂਮੀਆ ਜੀ ਜੰਡਿਆਲਾ ਮੰਜਕੀ ਦੇ ਵਿੱਚ, ਜਿੱਥੇ ਕਿ ਕਿਹਾ ਜਾਂਦਾ ਹੈ ਇਸ ਦਾ ਜਿਹੜਾ ਇਤਿਹਾਸ ਹੈ ਉਹ ਜਹਾਂਗੀਰ ਦੇ ਨਾਲ ਸੰਬੰਧ ਰੱਖਦਾ ਹੈ। ਤੇ ਇਸ ਦੇ ਇਤਿਹਾਸ ਦੇ ਬਾਰੇ ਵੀ ਜਾਣੂ ਕਰਵਾਵਾਂਗੇ ਤੁਹਾਨੂੰ ਕਿ ਇਸ ਦਾ ਇਤਿਹਾਸ ਕੀ ਹੈ ਤੇ ਗੁਰਦੁਆਰੇ ਦੇ ਵਿੱਚ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਤੇ ਦੇਰ ਨਹੀਂ ਕਰਦੇ ਹਾਂ ਤੇ ਚਲੋ ਸਾਡੇ ਨਾਲ। ਬਾਬਾ ਜੀ, ਜੇਕਰ ਇਸ ਪਵਿੱਤਰ ਸਥਾਨ ਦੀ ਗੱਲ ਕੀਤੀ ਜਾਵੇ, ਦੂਰੋਂ ਦਰੇੜੋਂ ਜਿਹੜੀਆਂ ਸੰਗਤਾਂ ਮੱਥਾ ਟੇਕਣ ਲਈ ਆਉਂਦੀਆਂ ਨੇ, ਇਸ ਦੀ ਮਾਨਤਾ ਕੀ ਹੈ?
ਇਸ ਦੀ ਮਾਨਤਾ ਜੀ, ਜਹਾਂਗੀਰ ਬਾਦਸ਼ਾਹ ਹੋਇਆ, ਉਹਨਾਂ ਦੇ ਮੌਕੇ ਬਾਬਾ ਭੂਮੀਆਂ ਜੀ ਹੋਏ ਆ। ਇੱਥੇ ਬਾਬਾ ਭੂਮੀਆਂ ਉੱਚੀ ਧਰਮਸ਼ਾਲਾ ਵੱਡੀ ਪੱਤੀ ਗੁਰਦੁਆਰਾ ਸਾਹਿਬ ਸਥਾਨ ਬਣਿਆ ਹੁਣ ਉਹਨਾਂ 'ਤੇ ਉਹਨਾਂ ਦਾ ਤਪ ਸਥਾਨ ਸੀਗਾ। ਉੱਥੇ ਧੂਣਾ ਲਾਉਂਦੇ ਹੁੰਦੇ ਸੀ। ਇੱਥੋਂ ਦੀ ਜਹਾਂਗੀਰ ਲੰਘੇ, ਜਹਾਂਗੀਰ ਦਾ ਜਿਹੜਾ ਕੋਈ ਮਤਲਬ ਉਹਨਾਂ ਦੇ ਕੋਈ ਰੋਨੀ ਫੋੜਾ ਸੀ, ਜਿਹਨੂੰ ਆਪਾਂ ਮਤਲਬ ਕਹਿ ਦਿੰਦੇ ਹਾਂ, ਉਹ ਕੀ ਕਹਿੰਦੇ ਆ, ਆਹ ਜਿਹੜੀ ਹੁਣ ਨਾ ਬਿਮਾਰੀ ਚੱਲੀ ਆ, ਕੈਂਸਰ ਦਾ ਫੋੜਾ ਸੀਗਾ ਅਤੇ ਉਹ ਕਿਤੋਂ ਠੀਕ ਨਹੀਂ ਹੁੰਦਾ ਸੀ। ਉਹ ਫਿਰ ਕਿਸੇ ਮਹਾਂਪੁਰਸ਼ ਨੇ ਦੱਸਿਆ ਉਹਨਾਂ ਨੂੰ, ਜਹਾਂਗੀਰ ਨੂੰ, ਵੀ ਉੱਥੇ ਸਾਧੂ ਬੈਠੇ ਆ, ਉਹਨਾਂ ਕੋਲ ਜਾ ਕੇ ਬੇਨਤੀ ਕਰੋ। ਫਿਰ ਉਹਨਾਂ ਨੇ ਆ ਕੇ, ਜਹਾਂਗੀਰ ਨੇ ਆ ਕੇ ਬੇਨਤੀ ਕੀਤੀ ਹੈ ਸੀ ਅਤੇ ਜੀ ਸਾਡੇ ਮਤਲਬ ਕਿ ਆਹ ਫੋੜਾ ਠੀਕ ਕਰੋ। ਫਿਰ ਉਹਨਾਂ ਨੇ ਇੱਕ ਰਾਖ ਦਿੱਤੀ ਉਸ ਨੂੰ, ਰਾਖ ਦੇ ਨਾਲ ਠੀਕ ਹੋਣ 'ਤੇ ਉਹਨਾਂ ਨੇ ਉਦੋਂ ਬਾਅਦ ਉਹਨਾਂ ਨੂੰ ਇੱਕ ਉੱਚੀ ਧਰਮਸ਼ਾਲਾ ਚਾਰ ਦਰਵਾਜ਼ੇ ਰੱਖ ਕੇ ਇੱਕ ਧਰਮਸ਼ਾਲਾ ਬਣਾ ਕੇ ਦਿੱਤੀ ਅਤੇ ਇੱਕ ਉਹਨਾਂ ਨੂੰ ਪਲੰਗ ਉਹਨਾਂ ਨੇ ਭੇਟ ਕੀਤਾ ਅਤੇ ਇੱਕ ਨਗਾਰਾ ਭੇਟ ਕੀਤਾ ਬਾਬਾ ਭੂਮੀਆਂ ਜੀ ਨੂੰ। ਉਹ ਹਜੇ ਵੀ ਉਹ ਪਲੰਗ ਮੌਜੂਦ ਹੈ, ਗੁਰਦੁਆਰਾ ਸਾਹਿਬ ਪਿਆ, ਤੇ ਜਿਹੜਾ ਨਗਾਰਾ ਦਿੱਤਾ ਉਹਨਾਂ ਨੇ ਉਹ ਇਸ ਗੁਰਦੁਆਰਾ ਸਾਹਿਬ ਪਿਆ ਹੈ ਤੇ ਇਸ ਦਾ ਉਸ ਤੋਂ ਮਾਨਤਾ ਪ੍ਰਾਪਤ ਹੋਈ ਆ। ਜਿਹੜਾ ਇਹ ਉਹਨਾਂ ਦਾ ਅੰਗੀਠਾ ਸਾਹਿਬ ਆ, ਉਹ ਉਹਨਾਂ ਦਾ ਸੀਗਾ, ਉਹ ਤਪ ਸਥਾਨ ਉੱਥੇ ਬਾਬਾ ਭੂਮੀਆਂ ਦਾ। ਇਸ ਕਾਰਨ ਹਰ ਸੋਮਵਾਰ ਸੰਗਤ ਇੱਥੇ ਮਤਲਬ ਧੂਮ ਧਾਮ ਦੇ ਨਾਲ ਇਹਨਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਇਸ ਕਾਰਨ ਕਰਕੇ ਬਹੁਤ ਦੂਰੋਂ ਦੂਰੋਂ ਸੰਗਤ ਆ ਰਹੀ।
ਤੁਸੀਂ ਵੀ ਜਿਵੇਂ ਕਿ ਭੂਮੀਆਂ ਜੀ ਗੁਰਦੁਆਰੇ ਮੱਥਾ ਟੇਕਣ ਆਏ ਹੋ ਤੇ ਇਹਨਾਂ ਦੀ ਕਿਆ ਮਾਨਤਾ ਹੈ, ਕਿਉਂਕਿ ਕਹਿੰਦੇ ਨੇ ਸੋਮਵਾਰ ਨੂੰ ਇੱਥੇ ਬਹੁਤ ਰਸ਼ ਦੇਖਣ ਨੂੰ ਮਿਲਦਾ ਹੈ।
ਹਾਂਜੀ ਹਾਂਜੀ, ਬਹੁਤ ਰਸ਼ ਮਿਲਦਾ ਆ। ਅਸੀਂ ਕਾਫੀ ਦੇਰ ਤੋਂ ਰਹੇ, 25-26 ਸਾਲ ਹੋ ਗਏ ਆਉਂਦਿਆਂ ਨੂੰ। ਇੱਥੇ ਲੋਕਾਂ ਦੀ ਬਹੁਤ ਸ਼ਰਧਾ ਆ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਬਾਬਾ ਜੀ ਬਹੁਤ ਪੂਰੇ ਆ, ਬਹੁਤ ਦੂਰ ਦੂਰ ਤੋਂ ਦੁਨੀਆ ਆਉਂਦੀ ਆ।
ਤੇ ਜੇਕਰ ਮਾਨਤਾ ਦੀ ਗੱਲ ਕਰੀਏ ਤਾਂ ਤੁਹਾਨੂੰ ਇਸ ਦੇ ਇਤਿਹਾਸ ਦੇ ਬਾਰੇ ਕੀ ਪਤਾ ਹੈ ਕੁਝ, ਕਿ ਜਿਸ ਕਰਕੇ ਲੋਕ ਜਿਹੜੇ ਦੂਰੋਂ ਦਰਾਡੋਂ ਸੰਗਤਾਂ ਜਿਹੜੀਆਂ ਮੱਥਾ ਟੇਕਣ ਆਉਂਦੀਆਂ ਨੇ?
ਨਹੀਂ, ਇੱਥੇ ਬਾਬਾ ਭੂਮੀਆਂ ਜੀ ਦਾ ਇਤਿਹਾਸ ਆ। ਉਹ ਜਿੱਦਾਂ ਜਿਹੜੇ ਰੋਗੀ ਹੁੰਦੇ ਸੀ ਨਾ, ਰੋਗੀਆਂ ਨੂੰ ਦਵਾਈ ਦਿੰਦੇ ਹੁੰਦੇ ਸੀ।
ਜੀ।
ਹਰ ਸੋਮਵਾਰ ਦਿੰਦੇ ਹੁੰਦੇ ਸੀ, ਰਾਖ ਦਿੰਦੇ ਹੁੰਦੇ ਸੀ। ਫਿਰ ਜਿੱਦਾਂ ਪਹਿਲਾਂ ਕੋਈ ਨਾ ਕੋਈ ਦਿਨ ਨਹੀਂ ਸੀ ਰੱਖਿਆ ਹੋਇਆ ਉਹਨਾਂ ਨੇ, ਕਦੇ ਉਹ ਕਿਤੇ ਜਾਂਦੇ ਸੀ, ਕਦੇ ਕਿਤੇ ਜਾਂਦੇ ਸੀ। ਫਿਰ ਉਹਨਾਂ ਨੇ ਸੋਮਵਾਰ ਦਿਨ ਰੱਖ ਲਿਆ ਵੀ ਇੱਥੇ ਸੋਮਵਾਰ ਆਇਆ ਕਰਾਂਗੇ, ਸੋਮਵਾਰ ਦੁਖੀਆਂ ਦੇ ਦੁੱਖ ਦੂਰ ਕਰਿਆ ਕਰਾਂਗੇ ਅਸੀਂ। ਇਸ ਕਰਕੇ ਇੱਥੇ ਇਹਨਾਂ ਦਾ ਇਤਿਹਾਸ ਇਹ ਆ ਅਤੇ ਇਹਨਾਂ ਦੀ ਮਾਨਤਾ ਚੱਲਦੀ ਆ। ਦੂਰੋਂ ਦੂਰੋਂ ਪਿੰਡ ਆਉਂਦੇ ਆ, ਮਤਲਬ ਕਾਫੀ ਦੂਰ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਵੀ ਦੁਨੀਆ ਆਉਂਦੀ ਆ। ਜਿੱਦਾਂ ਹੁਣ ਫਰਵਰੀ 'ਚ ਸਾਡੇ ਪਿੰਡ ਦੇ ਲੋਕੀ ਲੰਗਰ ਲਾਉਂਦੇ ਆ ਨਾ, ਬੂਟਾ ਸਿੰਘ ਜੋਲ, ਉਹ ਲੰਗਰ ਲਗਾਉਂਦੇ ਆ ਇੱਥੇ ਹਰ ਸਾਲ।
ਜੀ।
ਉਹਨਾਂ ਦੀਆਂ ਮਨੋਕਾਮਨਾ, ਕੈਨੇਡਾ ਗਏ ਹੋਏ ਆ, ਉਹਨਾਂ ਦੀਆਂ ਮਨੋਕਾਮਨਾ ਇੱਥੇ ਪੂਰੀਆਂ ਹੋਈਆਂ, ਸਾਡੀਆਂ ਵੀ ਇੱਥੇ ਹੁੰਦੀਆਂ, ਸਭ ਦੀਆਂ ਹੁੰਦੀਆਂ। ਵਾਹਿਗੁਰੂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ।
ਜਦੋਂ ਨਾ ਇਹ ਕਹਿੰਦੇ ਜਹਾਂਗੀਰ ਰਾਜਾ, ਕਹਿੰਦੇ ਉਹਨੂੰ ਪਤਾ ਲੱਗਾ ਕਿ ਦੱਸਿਆ ਉੱਥੇ ਚੰਦ ਆਪਣੀ ਦਿੱਲੀ ਤਾਂ ਬਈ ਬਾਬਾ ਭੂਮੀਆਂ ਜੰਡਿਆਲੇ ਆ, ਵੀ ਤੁਸੀਂ ਉਹਦੇ ਕੋਲ ਜਾਓ। ਉਹਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ ਉਹਨੂੰ, ਜਿਹੜਾ ਫੋੜਾ ਅੱਗੇ, ਫੋੜੇ ਦਾ ਅੱਗੇ ਇਲਾਜ ਅੱਗੇ ਹੈ ਨਾ ਸੀਗਾ ਉਹਨੂੰ ਉਹਨਾਂ ਦਿਨਾਂ ਵਿੱਚ, ਤੇ ਫੋੜੇ ਦਾ ਕੋਈ ਇਲਾਜ ਕੋਈ ਹੈ ਨਾ, ਜੜ੍ਹਾਂ ਵਾਲਾ ਫੋੜਾ ਸੀਗਾ। ਤੇ ਫਿਰ ਉਹ ਇੱਥੇ ਜੰਡਿਆਲੇ ਆਇਆ ਜੀ ਉਹ ਘੋੜੇ ਤੇ। ਜਦੋਂ ਘੋੜੇ ਤੇ ਆਇਆ ਤਾਂ ਫਿਰ ਆ ਕੇ ਉਹ ਕਹਿੰਦੇ ਦੱਸਦੇ ਆ ਬਈ ਉਹਨਾਂ ਆ ਕੇ ਬਾਬੇ ਦੀ ਮਿੰਨਤ ਵਾਲਾ ਕੀਤਾ ਉਹਨੇ ਆ ਕੇ, ਤੇ ਬਾਬਾ ਕਹਿੰਦਾ, ਬਾਬਾ ਜੀ ਮੇਰੇ ਇੱਦਾਂ ਦਾ ਫੋੜਾ ਵੀ ਡਾਕਟਰਾਂ ਮੈਨੂੰ ਜਵਾਬ ਦਿੱਤਾ ਆ। ਉਹ ਕਹਿੰਦਾ ਬਈ ਜਵਾਬ ਤਾਂ ਚੱਲ ਕੋਈ ਗੱਲ ਨਹੀਂ ਹੈਗੀ, ਵੀ ਬਾਕੀ ਇੱਦਾਂ ਵੀ ਸਾਡੇ ਕੋਲ ਤਾਂ ਸੁਆਹ ਚੁਟਕੀ ਹੁੰਦੀ ਆ ਸੰਤਾਂ ਕੋਲ ਤਾਂ, ਵੀ ਸਾਧਾਂ ਕੋਲ ਤਾਂ ਕੁਛ ਨਹੀਂ ਹੋਰ ਹੁੰਦਾ ਹੈਗਾ, ਠੀਕ ਹੈ ਨੀ। ਤੇ ਫਿਰ ਉਹਨੇ ਫਿਰ ਕਹਿੰਦੇ ਉਹ ਰਾਖ ਦਿੱਤੀ ਉਹਨੂੰ, ਜਾਂ ਰਾਖ ਦਿੱਤੀ ਤਾਂ ਫਿਰ ਉਹ ਰਾਖ ਨਾਲ ਕਹਿੰਦੇ ਉਹ ਠੀਕ ਹੋ ਗਿਆ। ਉਹ ਜਾਂ ਠੀਕ ਹੋ ਗਿਆ ਤਾਂ ਫਿਰ ਉਹ ਕਹਿੰਦੇ ਬਾਬਾ ਜੀ ਤੁਸੀਂ ਹੁਣ ਮੰਗੋ ਕੀ ਮੰਗਦੇ ਆ। ਉਹ ਕਹਿੰਦਾ ਸਾਧਾਂ ਨੂੰ ਕਹਿੰਦਾ ਕੁਛ ਨਹੀਂ ਚਾਹੀਦਾ ਹੈਗਾ, ਸਹੀ ਹੈ ਨੀ, ਸੰਤਾਂ ਨੂੰ ਨਹੀਂ ਕਹਿੰਦਾ ਕੁਛ ਚਾਹੀਦਾ ਹੈਗਾ, ਇਹ ਤਾਂ ਕਹਿੰਦਾ ਸਾਧ ਲੋਕ ਸਾਨੂੰ ਕਹਿੰਦਾ ਕੀ ਚਾਹੀਦਾ। ਫਿਰ ਉਹ ਇੱਕ ਪਣਗ ਦੇ ਗਿਆ ਰੱਖਦੇ, ਉਹ ਵੱਡਾ ਪਣਗ ਦੇ ਗਿਆ ਤੇ ਫਿਰ ਕੁੰਤਾ ਨਗਾਰਾ ਉਹਨੇ ਨਗਾਰਾ ਤਾਂ ਨਗਾਰਾ ਉਹ ਉੱਥੇ ਸੱਚਖੰਡ ਦੇ ਵਿੱਚ ਰੱਖਿਆ ਆ ਪਿੰਡ ਗੁਰਦੁਆਰੇ ਝੰਡੇ ਵਾਲੇ ਚੌਂਕ ਦੇ ਲਾਗੇ। ਤੇ ਬਾਕੀ ਇੱਥੇ ਆਉਣ ਜਿੱਦਾਂ ਸੰਗਤ ਇੱਥੇ ਆਉਂਦੀ ਹੋਵੇ, ਸੋਮਵਾਰ ਦਾ ਤੂੰ ਦਿਨ ਰੱਖਿਆ ਜੀ ਉਹਦਾ ਕੋਈ, ਤੇ ਉਹ ਬਾਕੀ ਉਹ ਸਾਰੀ ਸੰਗਤ ਦਾ ਸਾਰਾ ਭਲਾ ਹੋਈ ਜਾਂਦਾ, ਸਾਰਿਆਂ ਦਾ ਭਲਾ ਹੋਈ ਜਾਂਦਾ ਆ। ਕੋਈ ਵਿਚਾਰਾ ਦੁਖੀ, ਕੋਈ ਬਿਮਾਰ ਆਉਂਦਾ ਆ, ਕੋਈ ਨੂੰ ਦੁੱਧ ਦੀ ਲੋੜ ਆ, ਕਿਸੇ ਨੂੰ ਪੁੱਤ ਦੀ ਲੋੜ ਆ, ਤੇ ਉਹ ਇਹਦਾ ਸਾਰੇ ਜਾਣੇ ਕਿ ਉਹ ਠੀਕ ਹੋ ਕੇ ਸਾਰਾ ਕੰਮ ਹੋਈ ਜਾਂਦਾ ਆ। ਜੇ ਦੁੱਧ ਪੁੱਤ ਵੀ ਕੋਈ ਨਿਆਣਾ, ਕੋਈ ਕਹਿੰਦਾ, ਕੁੜੀ ਕਹਿੰਦੀ ਮੈਂ ਬਾਹਰ ਜਾਣਾ ਆ, ਬਾਬਾ ਜੀ ਮੇਰਾ ਮੈਨੂੰ ਮੈਂ ਬਾਹਰ ਬਾਹਰ ਜ਼ਰੂਰ ਭੇਜੋ, ਉਹ ਬਾਹਰ ਵੀ ਜਾਈ ਜਾਂਦੇ ਆ। ਤੇ ਕੋਈ ਕਹਿੰਦਾ ਬਾਬਾ ਜੀ ਮੈਂ ਸਾਡਾ ਵਿਆਹ ਨਹੀਂ, ਸਾਡਾ ਬੰਨੇ ਬੱਚਾ ਹੁੰਦਾ, ਉਹ ਵਿਆਹ ਵੀ ਹੋ ਜਾਂਦਾ। ਕੋਈ ਕਹਿੰਦਾ ਮੈਨੂੰ ਮੁੰਡੇ ਦੀ ਲੋੜ ਆ, ਮੁੰਡਾ ਤਾਂ ਬਾਬਾ ਵੀ ਦੇਈ ਜਾਂਦਾ ਸਭ ਕੁਛ। ਸਾਰੇ ਭਲਾ ਉੱਥੇ। ਬਾਕੀ ਅਮਰੂਦਾਂ ਦੇ ਬੂਟੇ, ਅੰਬਾਂ ਦੇ ਬੂਟੇ ਜਿੱਦਾਂ ਵੀ ਸੀਗੇ ਆ, ਉਹਦੇ ਸੰਗ ਦੇ ਸਾਰੇ ਲੱਗੇ ਆ।
ਤੇ ਤੁਸੀਂ ਵੀ ਅੱਜ ਸੋਮਵਾਰ ਦਾ ਦਿਨ ਹੈ ਤੇ ਇੱਥੇ ਜਿਹੜੀਆਂ ਸੰਗਤਾਂ ਨੇ ਆਈਆਂ ਹੋਈਆਂ ਨੇ, ਤਾਂ ਕੀ ਮਾਨਤਾ ਹੈ ਇਸ ਗੁਰਦੁਆਰੇ ਦੀ?
ਇਹ ਬਾਬਾ ਭੂਮੀਆਂ ਦੀ ਬਹੁਤ ਮਾਨਤਾ ਆ, ਲੋਕੀ ਦੂਰੋਂ ਦੂਰੋਂ ਆਉਂਦੇ ਆ। ਹਰੇਕ ਜੇਠ ਸੋਮਵਾਰ ਸੋਮਵਾਰ ਵੀ ਆਉਂਦੇ ਆ ਤੇ ਮੰਗਾਂ ਵੀ ਪੂਰੀਆਂ ਹੁੰਦੀਆਂ ਸਾਰਿਆਂ ਦੀਆਂ ਜੋ ਮੰਗਦੇ ਆ, ਤੇ ਬਹੁਤ ਵਧੀਆ ਦਰਸ਼ਨ ਕਰਕੇ ਵਧੀਆ ਲੱਗਦਾ ਇਹਨਾਂ ਦਾ।
ਜਿਵੇਂ ਕਹਿੰਦੇ ਆ ਸੋਮਵਾਰ ਹੈ ਤੇ ਸੰਗਤ ਜਿਹੜੀ ਹੈ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਸੋਮਵਾਰ ਦੇ ਦਿਨ ਨੂੰ, ਜਿਹੜਾ ਹੈ ਬਹੁਤ ਮਤਲਬ ਗੁਰਦੁਆਰਾ ਮੱਥਾ ਟੇਕਣ ਆਉਂਦੇ ਨੇ। ਇਸ ਦਾ ਕੀ ਮਤਲਬ ਮਾਨਤਾ ਕੀ ਹੈ ਇਸ ਗੁਰਦੁਆਰੇ ਦੀ?
ਮਾਨਤਾ ਦੱਸੀ ਹੈ ਤੁਹਾਨੂੰ, ਦੁੱਧ ਪੁੱਤ ਸਾਰਾ ਕੁਛ ਕਿੱਦਾਂ ਵੀ ਜੋ ਵੀ ਹੈਗੀ ਆਸ ਪੂਰੀ ਹੁੰਦੀ ਇਸ ਗੁਰਦੁਆਰੇ ਸਾਰਿਆਂ ਦੀ। ਕੋਈ ਨਿਆਣਾ ਸੁੱਖ ਦਾ ਕਿ ਬਾਹਰ ਜਾਣਾ, ਸੇਵਾ ਕਰਨ ਲੱਗ ਪੈਂਦੀ, ਛੇਤੀ ਬਾਹਰ ਬਣ ਜਾਂਦਾ ਹੈ। ਹਾਂ।
ਤੇ ਇਹ ਸੀ ਗੁਰਦੁਆਰਾ ਬਾਬਾ ਭੂਮੀਆ ਜੀ ਦਾ ਇਤਿਹਾਸ, ਜਿਹੜਾ ਕਿ ਜਹਾਂਗੀਰ ਦੇ ਨਾਲ ਸੰਬੰਧ ਰੱਖਦਾ ਸੀ। ਅੱਜ ਵੀ ਜਿਹੜੀ ਦੂਰੋਂ ਦਰਾੜੋਂ ਸੰਗਤਾਂ ਜਿਹੜੀਆਂ ਨੇ ਇੱਥੇ ਸੋਮਵਾਰ ਨੂੰ ਮੱਥਾ ਟੇਕਣ ਲਈ ਆਉਂਦੀਆਂ ਨੇ, ਕਿਉਂਕਿ ਕਿਹਾ ਜਾਂਦਾ ਹੈ ਕਿ ਸੋਮਵਾਰ ਦਾ ਜਿਹੜਾ ਦਿਨ ਹੈ ਉਹੀ ਇੱਥੇ ਮੰਨਿਆ ਜਾਂਦਾ ਸੀ, ਜਿਸ ਦੇ ਚੱਲਦੇ ਬਹੁਤ ਜਿਹੜੀਆਂ ਸੰਗਤਾਂ ਨੇ ਦੂਰੋਂ ਦੂਰੋਂ ਮੱਥਾ ਟੇਕਣ ਲਈ ਆਉਂਦੀਆਂ ਨੇ। ਤੇ ਅਜਿਹੇ ਇਤਿਹਾਸਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਰਵਾਂਗੇ। ਤਦ ਤੱਕ ਬਣੇ ਰਹੋ The Punjab Post TV ਦੇ ਨਾਲ।